ਅੱਜ ਲਾਲਾ ਜਗਤ ਨਾਰਾਇਣ ਜੀ, ਜਿਹੜੇ ਕਰੀਬ ਚੁਤਾਲੀ ਸਾਲ ਪਹਿਲਾਂ ਅੱਜ ਦੇ ਦਿਨ ਸਾਥੋਂ ਕੁਝ ਦੇਸ਼ ਵਿਰੋਧੀ ਤਾਕਤਾਂ ਨੇ ਸਾਥੋਂ ਖੋਹ ਲਿਆ ਸੀ ਉਹਨਾਂ ਨੂੰ, ਅੱਜ ਉਹਨਾਂ ਦਾ ਸ਼ਹੀਦੀ ਦਿਵਸ ਹੈ। ਸੋ ਉਹਨਾਂ ਦੀ ਸ਼ਹਾਦਤ 'ਤੇ ਜਿੱਥੇ ਅਸੀਂ ਉਹਨਾਂ ਨੂੰ ਨਮਨ ਕਰਦੇ ਹਾਂ ਤੇ ਉਹਨਾਂ ਦੀ ਸ਼ਹਾਦਤ 'ਤੇ ਸਾਨੂੰ ਮਾਣ ਵੀ ਹੈ। ਅੱਜ ਸਾਰੇ ਗਰੁੱਪ ਵੱਲੋਂ ਉਹਨਾਂ ਦੀ ਯਾਦ ਦੇ ਵਿੱਚ ਬਲੱਡ ਡੋਨੇਸ਼ਨ ਕੈਂਪ ਇੱਥੇ ਨਹੀਂ, ਪੂਰੇ ਪੰਜਾਬ ਦੇ ਵਿੱਚ ਲਗਾ ਕੇ ਉਹਨਾਂ ਨੂੰ ਯਾਦ ਕੀਤਾ ਜਾ ਰਿਹਾ ਹੈ ਤੇ ਉਹਨਾਂ ਨੂੰ ਜੋ ਨਮਨ ਹੈ, ਮੈਂ ਸਮਝਦਾ ਕਿ ਪੂਰੀ ਪ੍ਰੈਸ ਜੋ ਚੌਥਾ ਥੰਮ੍ਹ ਹੈ ਸਾਡੀ ਡੈਮੋਕ੍ਰੇਸੀ ਦਾ, ਤੇ ਉਹਨਾਂ ਦੇ ਪ੍ਰਤੀ ਜੋ ਦੇਣ ਸੀ ਉਹਨਾਂ ਦੀ, ਲਾਲਾ ਜਗਤ ਨਾਰਾਇਣ ਜੀ ਦੀ, ਕਿ ਹੱਕ ਤੇ ਸੱਚ ਦੀ ਜੋ ਕਲਮ ਉਹਨਾਂ ਨੇ ਫੜੀ ਸੀ ਤੇ ਆਪਣੀ ਜ਼ਿੰਦਗੀ ਦੇ ਵਿੱਚ ਉਹਨਾਂ ਨੇ ਕਦੇ ਕਿਸੇ ਨਾਲ ਸਮਝੌਤਾ ਨਹੀਂ ਕੀਤਾ, ਬਹੁਤ ਮੁਸ਼ਕਲਾਂ ਝੱਲੀਆਂ ਤੇ ਇੱਥੋਂ ਤੱਕ ਕਿ ਉਹਨਾਂ ਦੀ ਪ੍ਰੈਸ ਨੂੰ ਬੰਦ ਕਰਾਉਣ ਦੀਆਂ ਵੀ ਕੋਸ਼ਿਸ਼ਾਂ ਹੋਈਆਂ, ਪਰ ਉਹ ਡੋਲੇ ਨਹੀਂ। ਜੋ ਉਹਨਾਂ ਨੇ ਕਲਮ ਦੇ ਵਿੱਚ ਸੱਚਾਈ ਲਿਖਣੀ ਸੀ, ਉਹ ਸੱਚਾਈ ਹੀ ਲਿਖਦੇ ਰਹੇ ਤੇ ਆਖਿਰਕਾਰ ਉਹਨਾਂ ਨੂੰ ਆਪਣੀ ਜਾਨ ਦੇ ਕੇ ਉਹਦੀ ਕੀਮਤ ਚੁਕਾਉਣੀ ਪਈ। ਪਰ ਜਾਣਾ ਇਸ ਦੁਨੀਆ ਤੋਂ ਸਾਰਿਆਂ ਨੇ, ਪਰ ਗਰਵ ਹੈ ਕਿ ਅਜਿਹੇ ਮਹਾਨ ਇਨਸਾਨ, ਸੁਤੰਤਰਤਾ ਸੰਗਰਾਮੀ, ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਦੇ ਵਿੱਚ ਵੀ ਵੱਡਾ ਯੋਗਦਾਨ ਪਾਇਆ ਸੀ ਤੇ ਆਪਣੇ ਜਿੰਦੇ ਜੀ ਆਪਣੀ ਕਲਮ ਦੇ ਰਾਹੀਂ ਸਾਰੇ ਲੋਕਾਂ ਨੂੰ ਸਹੀ ਸੇਧ ਵੀ ਦਿੰਦੇ ਰਹੇ ਤੇ ਕਿਸੇ ਤੋਂ ਘਬਰਾਏ ਨਹੀਂ। ਜੋ ਇੱਕ ਸੱਚੇ ਪੱਤਰਕਾਰ ਦਾ ਫਰਜ਼ ਸੀ, ਉਹ ਉਹਨਾਂ ਨੇ ਅਦਾ ਕੀਤਾ।
ਜੀ, ਅ, ਖੂਨਦਾਨ ਨੂੰ ਮਹਾਦਾਨ ਵੀ ਮੰਨਿਆ ਜਾਂਦਾ ਹੈ ਤੇ ਕਿਵੇਂ ਦੇਖਦੇ ਇਸ ਇਨੀਸ਼ੀਏਟ ਨੂੰ? ਅ, ਕੀ ਅਪੀਲ ਕਰੋਗੇ ਲੋਕਾਂ ਨੂੰ, ਕੀ ਤੁਸੀਂ ਮੈਸੇਜ ਦੇਣਾ ਚਾਹੋਗੇ?
ਬਿਲਕੁਲ, ਸਰੀਰ ਦੇ ਜਿਹੜੇ ਹਰ ਅੰਗ ਹੈ ਡੁਪਲੀਕੇਟ ਬਣ ਗਏ। ਜੇ ਹੱਡੀ ਹੈ ਕੋਈ, ਹੁਣ ਬਾਹਲੀ ਬੰਨ੍ਹ ਕੇ ਰੱਖਣ ਦੀ ਲੋੜ ਨਹੀਂ ਹੈ, ਹੱਡੀਆਂ ਬਦਲ ਦਿੱਤੀਆਂ ਨੇ, ਚੂਲਾ ਬਦਲ ਦਿੱਤਾ ਜਾਂਦਾ ਹੈ, ਸਭ ਕੁਝ ਹੋ ਗਿਆ, ਪਰ ਅੱਜ ਤੱਕ ਖੂਨ ਦਾ ਬਦਲ ਨਹੀਂ ਬਣ ਸਕਿਆ ਕੋਈ। ਖੂਨ ਦਾ ਬਦਲ ਸਿਰਫ ਖੂਨ ਹੈ। ਜੇ ਬਲੱਡ ਦੀ ਕਮੀ ਹੈ ਤਾਂ ਉਹ ਬਲੱਡ ਦੇ ਕੇ ਹੀ ਕਮੀ ਪੂਰੀ ਹੋ ਸਕਦੀ ਹੈ, ਕਿਸੇ ਹੋਰ ਸਾਧਨ ਦੇ ਰਾਹੀਂ ਨਹੀਂ ਹੋ ਸਕਦੀ। ਸੋ ਉਹਨਾਂ ਦੀ ਯਾਦ ਦੇ ਵਿੱਚ ਜੋ ਲੋਕ ਖੂਨ ਦਾਨ ਕਰ ਰਹੇ ਨੇ, ਉਹਨਾਂ ਨੂੰ ਵੀ ਸਲਾਮ ਹੈ ਤੇ ਜਿਹੜੇ ਇਹ ਖੂਨਦਾਨ ਕਰਕੇ ਹਜ਼ਾਰਾਂ ਲੱਖਾਂ ਲੋਕਾਂ ਦੀ ਜ਼ਿੰਦਗੀ ਬਚਾਉਣਗੇ, ਇਹੀ ਮੈਂ ਕਿ ਸਮਝਦਾ ਕਿ ਲਾਲਾ ਜਗਤ ਨਾਰਾਇਣ ਜੀ ਨੂੰ ਸੱਚੀ ਸ਼ਰਧਾਂਜਲੀ ਹੈ।